ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਲਓ ਜੀ ਮਿੱਤਰੋ, ਚੱਲਦਾ ਪਾਣੀ ਮੱਕੀ ਨੂੰ, ਹੁਣ ਤਾਂ ਇਹੀ ਕੁਛ ਚੱਲਣਾ। ਤੇ ਯੂਰੀਆ ਪਾ ਕੇ ਪਾਣੀ ਲਾਤਾ, ਯੂਰੀਆ ਪਾਤਾ ਬੰਦਿਆਂ ਨੇ ਤੇ ਨਾਲ ਹੁੰਦੇ ਪਾਣੀ ਛੱਡਤਾ। ਆ ਦੇਖੋ, ਹੁਣ ਚੱਲੀ ਜਾਣਾ ਖੁੱਲਾ ਹੀ। ਤੇ ਆਹ ਮੱਕੀ ਵੀ ਤਕਰੀਬਨ ਲੱਗੀ ਨਿਕਲਣ, ਕੱਲ੍ਹ ਨੂੰ ਜਾਂ ਅਗਲੇ ਦਿਨ ਦੇਖਣ ਲੱਗ ਜੂ। ਆ ਦੇਖੋ, ਜੰਮਿਆ ਹੀ ਨੀਂਦੇ ਨੇ ਥੋੜੇ ਥੋੜੇ ਦੇਖੋ, ਤੇ ਦੋਏ ਪਾਸੇ ਚੱਲਦਾ। ਆਰੇ ਦੋਤੀ ਮੋਟਰ ਚਲਾਈ ਵੀ ਇਹਨਾਂ ਨੇ। ਮਿੱਤਰੋ, ਦੂਸਰਾ ਪਾਣੀ ਲਾਤਾ ਤੇ ਨਾਲ ਚੱਕ ਲਿਆਂਦਾ ਰੇਹ ਬੰਦਿਆਂ ਨੇ। ਪਾਣੀ ਤੋਂ ਬਾਅਦ ਖਿਲਾਰਨ ਦੀ ਤਿਆਰੀ। ਕਿੰਨੇ ਕਿੱਲੇ ਨੇ, ਕਿੰਨੇ ਥੈਲੇ ਲਿਆਂਦੇ? ਛੇ ਕਿੱਲੇ ਨੇ, ਛੇ ਸਾਢੇ ਛੇ ਥੈਲੇ ਲਿਆਏ, ਸਾਢੇ ਕੁ ਛੇ ਥੈਲੇ ਨੇ, ਇੱਕ ਥੈਲਾ ਅੱਧਾ ਏ, ਜੋ ਵਾਧਾ ਘਾਟਾ ਹੋਊਗਾ ਫਿਰ। ਸਾਰੀ ਭਰ ਗਈ ਹੈ ਹੁਣ ਤਾਂ ਥੋੜਾ ਜਿਹਾ ਕੈੜਾ ਰੱਖ ਕੇ ਪਾਣੀ ਲਾਓ ਬੱਦੇ, ਕੋਈ ਚੱਕਰ ਨਹੀਂ।
ਸਾਰੇ ਭਰ ਦੇ।
ਸਪਰੇਅ ਤਾਂ ਨਹੀਂ ਕਰੀ ਕੱਖਾਂ ਵਾਲੀ, ਸੁੰਡੀ ਵਾਲੀ ਕਰਤੀ ਹਨਾ? ਸੁੰਡੀ ਵਾਲੀ ਤਾਂ ਕਰਤੀ ਏ ਪਲਾਟ ਨੂੰ, ਕੱਖਾਂ ਵਾਲੀ ਰਹਿੰਦੀ ਆ। ਕੱਖ ਤਾਂ ਹੋਣਾ ਵੀ ਕਿਹੜਾ ਮਾੜਾ ਮੋਟਾ ਹੋਊਗਾ, ਯਾਨੀ ਕਰਨੀ ਪੈਣੀ ਨਹੀਂ, ਫਿਰ ਬਾਅਦ ਮੈਂ ਤੰਗ ਕਰੂ। ਲਲਣ ਬਾਈ ਤੇ ਮੁਕੇਸ਼ ਬਾਈ ਤੇ ਰਾਜੂ। ਮੁਕੇਸ਼ ਹਲੇ ਪਿੰਡ ਆ ਰਿਹਾ ਤੇ ਰਾਜੂ ਖੜਾ। ਖੋਲ ਲਾ ਰਾਜੂ ਤੂੰ ਵੀ ਥੈਲਾ, ਹੋਰ ਖੋਲ ਲੈ। ਜੇ ਤਾਂ ਇੱਕੋ ਪਾਉਣਾ ਫੇਰ ਤਾਂ ਮੰਨੇ ਆ, ਪਾਉਣੇ ਤਾਂ ਸਾਰੇ ਹੀ ਨੇ, ਮਰਜ਼ੀ ਆ ਬਾਈ ਤੇਰੀ। ਐਂ ਕਰ, ਸਿਰ ਤੇ ਚੱਕ ਕੇ ਲੈ ਜਾ, ਇੱਥੇ ਪਾਉਣ ਨਾਲੋਂ ਜਿਹੜਾ ਥੱਲੇ ਪਾਉਣਾ ਉਧਰ ਗਾਹਾਂ ਉਹ ਪਰੇ ਇੱਕ ਥੈਲਾ ਉਧਰੇ ਖੋਲ ਲਿਓ, ਘਰੋਂ ਹੀ ਲੈ ਜਾਏਗਾ ਝੋਲੀਆਂ। ਹਾਂਜੀ, ਪਹੁੰਚ ਗਏ ਜੀ ਆਪਾਂ ਸਹੌਲੀ, ਜੱਸਾ ਬਾਈ ਵੀ ਨਾਲ ਆ। ਅੱਜ ਆਏ ਆ ਆਪਾਂ, ਸਪਰੇਅ ਕਰੀ ਤੀ ਇਹਨੂੰ ਤੁਹਾਨੂੰ ਪਤਾ, ਤੇ ਦੇਖਣ ਵੀ ਕਿੰਨਾ ਕੁ ਕਵਾੜ ਸੁੱਕ ਗਿਆ ਜਾਂ ਕੀ ਗੱਲਬਾਤ ਆ। ਕੱਖ ਤਾਂ ਜੀ ਗਿਆ ਬੈਠ। ਆ ਲਓ ਲਓ, ਦੇਖਣ ਲੱਗ ਗਈ, ਰੂਹ ਖੁਸ਼ ਹੋਣ ਲੱਗ ਗਈ ਮੱਕੀ ਨੂੰ ਦੇਖਣ ਲੱਗ ਗਈ, ਨਹੀਂ ਤਾਂ ਮੱਕੀ ਦੀਂਦੀ ਹੋਣੀ ਤੀ ਪਹਿਲਾਂ। ਆ ਲਓ, ਬਾਕੀ ਹਲੇ ਅੱਜ ਤਿੰਨ ਕੁ ਦਿਨ ਹੋਏ ਨੇ, ਦੋ ਕੁ ਦਿਨ ਤੱਕ ਜਿਹੜਾ ਮਾੜਾ ਮੋਟਾ ਝਾਕਦਾ ਹਰੇ ਬਾਈ ਜੀ ਦਿਖਾਉਂਦਾ, ਉਹ ਵੀ ਬੈਠ ਜੂਗਾ। ਲਓ ਜੀ ਮਿੱਤਰੋ, ਆਹ ਪਲਾਟ ਦਾ ਵੀ ਐਨ ਕੱਖ ਸੁੱਕ ਗਿਆ।
ਧਿਆਨ ਰੱਖੋ ਮਿੱਤਰੋ ਮੱਕੀ ਦਾ, ਸੁੰਡੀ ਸੰਡੀ ਪੈਂਦੀ ਹੈ ਤੇ ਜਦ ਖਾ ਜਾਂਦੀ ਆ ਫਿਰ ਕੁਛ ਨਹੀਂ ਬਣਦਾ। ਸਪਰੇਅ ਸਪਰੂ ਆਪਦੀ ਕਰ ਦਿਓ, ਜਿਹਦੀ ਐਡ ਐਡੀ ਹੋ ਗਈ ਕੱਖਾਂ ਵਾਲੀ ਕਰ ਲਓ। ਸਮਝ ਲਓ ਛੇ ਛੇ ਸੱਤ ਸੱਤ ਪੱਤਿਆਂ ਤੇ ਕੱਖਾਂ ਵਾਲੀ ਵੀ ਕਰ ਸਕਦੇ ਹੋ ਤੁਸੀਂ। ਸੁੰਡੀ ਦੀ ਤਾਂ ਚਾਰ ਪੰਜ ਪੱਤਿਆਂ ਤੇ ਹੀ ਹੋ ਜਾਂਦੀ ਹੈ ਮਿੱਤਰੋ, ਕਿਉਂ ਜੇ ਸੁੰਡੀ ਪੈ ਜਾਵੇ। ਹੁਣ ਐਨ ਸਿਆੜ ਦੀਂਦੇ ਨੇ, ਪਹਿਲਾਂ ਦੀਂਦੇ ਨਹੀਂ ਤੀ, ਰੂਹ ਨਹੀਂ ਤੀ ਖੁਸ਼ ਹੋਣ ਦੀ। ਇਹ ਪਲਾਟ ਵੀ ਸਾਫ਼ ਹੋ ਗਿਆ ਕਿਉਂਕਿ ਕੱਖ ਬਹੁਤ ਦੀਂਦਾ ਤੀ ਮੱਕੀ ਯਾਰ, ਕੱਖ ਦਾ ਪਤਾ ਹੀ ਨਹੀਂ ਤੀ ਲੱਗਦਾ ਵੀ ਮੱਕੀ ਬੀਜੀ ਆ ਕਿ ਕੱਖ ਹੈ, ਇੰਨਾ ਗੁੱਲੀ ਡੰਡਾ ਸੀਗਾ। ਇਹ ਦੋਏ ਪਲਾਟ ਤਾਂ ਫੋਕ ਗਏ, ਅੱਗੇ ਵਾਲੇ ਵੀ ਦਿਖਾਉਂਦੇ ਤੁਹਾਨੂੰ ਦੋਏ। ਕਣਕਾਂ ਵੀ ਲੱਗ ਗਈਆਂ ਰੰਗ ਵਟਾਉਣ, ਆ ਜਾਣਗੀਆਂ ਵਿਸਾਖੀ ਤੱਕ। ਤੇ ਆਹ ਕਲਰੀ ਆ ਦੇਖੋ, ਕਲਰੀ ਵਾਲੀ ਜਗ੍ਹਾ ਪਾਣੀ ਵੀ ਖੜਾ ਤੇ ਪੱਕ ਵੀ ਗਈ, ਯਾਨੀ ਇਹ ਪਾਣੀ ਨਾਲੇ ਸੁੱਕ ਜਾਂਦੀ ਹੈ, ਪੱਕੀ ਤਾਂ ਕਾਹਦੀ ਆ। ਆਹ ਪਾਣੀ ਚਮਕਦਾ ਵਿੱਚ ਇਹਦੇ। ਆ ਵੀ ਸੈੱਟ ਹੋ ਗਿਆ ਕੰਮ, ਇਦਾਂ ਦਾ ਹੋ ਗਿਆ ਸੁੱਕ ਕੇ। ਚਲੋ ਹੁਣ ਛਾਲ ਮਾਰ ਜੂਗੀ ਮੱਕੀ ਤੇ ਪਾਣੀ ਲਾਉਣ ਤੋਂ ਬਾਅਦ ਨਾਲੇ ਖਾਦ ਪੈ ਜੂਗੀ ਯੂਰੀਆ, ਫੇਰ ਫੇਰ ਹੋ ਜੂ ਲੱਕ ਲੱਕ ਤੇ ਫੇਰ ਨਹੀਂ ਸਿਆਣ ਦੀ ਕੱਖਾਂ ਕੁੱਖਾਂ ਨੂੰ। ਬਹੁਤ ਵੀ ਡਰਾਉਂਦੇ ਸੀ ਵੀ ਉਰੇ ਗੁੱਲੀ ਡੰਡਾ ਨਹੀਂ ਮਰਦਾ, ਆਹ ਨਹੀਂ ਹੁੰਦਾ, ਵਾਹ ਨਹੀਂ ਹੁੰਦਾ, ਬਹੁਤ ਕਬਾੜ ਹੁੰਦਾ ਤੇ ਮੱਕੀ ਨਹੀਂ ਤੀ ਲਾਉਣੀ, ਸੂਰ ਆਉਂਦੇ ਨੇ। ਦੇਖਦੇ ਹਾਂ ਚਲੋ, ਦੋ ਫਸਲਾਂ 'ਚ ਤਾਂ ਆਏ ਨਹੀਂ ਪਹਿਲਾਂ, ਮੱਕੀ ਨੂੰ ਜ਼ਰੂਰ ਆਏ ਤੀ ਇੱਕ ਦਿਨ ਤੇ ਮੁੜ ਕੇ ਵੀ ਨਹੀਂ ਆਏ। ਬਾਕੀ ਦੇਖਦੇ ਹਾਂ ਹੁਣ ਐਂਡ ਤੱਕ ਕੀ ਬਣਦਾ, ਨਾਲੇ ਪਤਾ ਲੱਗ ਜੂਗਾ ਵੀ ਆਉਂਦੇ ਨੇ ਕਿੰਨੀ ਕੁ ਤੋੜ ਭੰਨ ਕਰਦੇ ਨੇ ਸੂਰ। ਸਭ ਤੋਂ ਮੂਹਰਲਾ ਪਲਾਟ ਰੋਡ ਵਾਲਾ ਆ, ਸਾਹਮਣੇ ਰੋਡ ਹੈ ਤੇ ਇਹਦੇ 'ਚ ਵੀ ਦੇਖੋ ਸੁੱਕ ਗਿਆ, ਜਿਹੜਾ ਮਾੜਾ ਮੋਟਾ ਰਹਿੰਦਾ ਬਸ ਦੋ ਧੁੱਪਾਂ ਹੋਰ ਲੱਗੀਆਂ ਨੇ, ਸੈੱਟ ਹੋ ਜਾਣਾ, ਸੌਂਦਾ ਜਾਂਦਾ। ਮੇਨ ਗਲਤੀ ਵੀ ਮੱਕੀ ਦੇਖਣ ਲੱਗ ਗਈ। ਓਕੇ ਰਿਪੋਰਟ ਕੇਰਾਂ ਦਬ ਗਿਆ, ਫੇਰ ਜਾਨੂੰ ਦੁਬਾਰੇ ਉੱਠਣਾ ਕਰਨਾ, ਜਾਨੂੰ ਤਾਂ ਮੱਕੀ ਨੇ ਅਡਾਰ ਹੋ ਜਾਣਾ, ਫੇਰ ਐਡਾ ਕੱਖ ਕੋਈ ਮੈਟਰ ਨਹੀਂ ਕਰਦਾ। ਨਾਲੇ ਜਦ ਤੱਕ ਖਾਦਾਂ ਪੂਰੀਆਂ ਪੈ ਜਾਣਗੀਆਂ ਜਾਨੂੰ ਦੁਬਾਰੇ ਚੱਲਣਾ ਜੇ ਕਰਨਾ ਵੀ ਕੱਖ ਨੇ।
ਓਕੇ ਨੇ ਰਿਪੋਰਟਾਂ, ਬਸ ਸਹੀ ਆ ਕੰਮ। ਮੇਰੇ ਮਨ 'ਚ ਇਹ ਸੀਗਾ ਵੀ ਦੋ ਦਿਨ ਆਪਾਂ ਸਪਰੇਅ ਕਰੀ ਆ, ਦੋਏ ਦਿਨ ਹਵਾ ਬਹੁਤ ਚੱਲੀ ਆ, ਵੀ ਫਾਂਟਾਂ ਬਹੁਤ ਰਹਿ ਗਈਆਂ ਹੋਣਗੀਆਂ। ਉਸ ਹਿਸਾਬ ਨਾਲ ਓਕੇ ਆ ਕੰਮ ਸਾਰਾ, ਕੋਈ ਚੱਕਰ ਨਹੀਂ। ਕਿਉਂਕਿ ਫਿਰ ਆਪਾਂ ਕਹਿ ਤੀ ਉਹਨੂੰ, ਮੈਂ ਕਿਹਾ ਵੀ ਫਾਂਟਾਂ ਨੇੜੇ ਰੱਖ, ਚਾਹੇ ਡਬਲ ਪਈ ਜਾਵੇ, ਪਰ ਰਹਿਣੀ ਨਹੀਂ ਚਾਹੀਦੀ। ਜੇ ਰਹਿ ਜਾਂਦੀ ਦੁਬਾਰੇ ਫਿਰ ਤੁਹਾਨੂੰ ਪਤਾ ਛੋਟਾ ਪੰਪ ਚੱਕਣਾ ਪੈਣਾ ਸੀ। ਇਸ ਕਰਕੇ ਛੋਟੀਆਂ ਫਾਂਟਾਂ ਰੱਖ ਕੇ ਐਨ ਕੋਈ ਫਾਂਟ ਨਹੀਂ ਰਹੀ, ਸਾਰਾ ਕੱਖ ਫੁੱਕ ਗਿਆ। ਵੱਧ ਤੋਂ ਵੱਧ ਵੀਡੀਓ ਦੇਖਿਓ, ਸ਼ੇਅਰ ਕਰਿਓ, ਲਾਈਕ ਕਰਿਓ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਆਉਂਦਾ ਗੱਡੀ ਲਈ। ਲਓ ਜੀ, ਜੱਸਾ ਬਾਈ ਲੱਗਿਆ ਬਿਜਾਈ ਕਰਨ ਮੱਕੀ ਦੀ ਗੋਪੀ ਬਾਈ ਦੇ। ਦੇਖਦੇ ਆ ਕਿਹੜਾ ਬੀ ਬੀਜ ਰਹੇ ਨੇ।
ਬਾਨਵੇਂ ਅੜਤਾਲੀ ਬਾਈ ਲਾਈਟ।
ਬਾਨਵੇਂ ਅੜਤਾਲੀ।
ਬਾਨਵੇਂ ਅਠਤਾਲੀ ਡਿਕਾਲਬ ਦਾ ਬੀਜ ਆ ਇਹ।
ਉਹ ਪਹਿਲਾਂ ਖੁੱਲੀ ਜੀ ਨਾ ਚੱਕਿਆ ਕਰ।
ਪਰ ਜੰਮ ਬਹੁਤ ਘੈਂਟ ਆ ਬਾਈ, ਉੱਥੇ ਦੇਖ ਕੇ ਆਇਆ।
ਆ ਦੇਖ ਲਿਆ ਤੇਰਾ ਗੱਲਬਾਤ।
ਹੁਣ ਅੱਠ ਇੰਚ ਤੇ ਬਿਜਾਈ ਕਰਨੀ ਆ।
ਅੱਠ ਇੰਚ ਤੇ ਬੀਜਣੀ ਆ।
ਮੈਂ ਹੁਣ ਕਦੇ ਖਿਲਾ ਦਿੰਦੇ ਆ।
ਤੈਨੂੰ ਚਾਹ ਲਿਆ, ਉਹ ਲਿਆਈ ਫੜ ਕੇ, ਉਹ ਜਿੱਥੇ ਖੜਾ।
ਇਹਨੂੰ ਭੇਜ ਦਿਆਂ ਵੀਰੇ।
ਵੀਰੇ ਦੇਖ ਕੇ।
ਇਦਾਂ ਦਾ ਦਾਣਾ ਇਹਦਾ, ਕਰੋ ਦਰਸ਼ਨ ਦਾਣੇ ਦੇ, ਪੂਰਾ ਵਧੀਆ ਘੈਂਟ ਦਾਣਾ, ਮੋਟਾ ਮੋਟਾ। ਬੀਜ ਪਾ ਲਿਆ, ਅੱਠ ਇੰਚ ਤੇ ਬੰਨਤੀ ਜੱਸੇ ਬਾਈ ਨੇ। ਸਰਦਾਰ ਸਾਹਿਬ ਖੜੇ ਨੇ ਗੱਡੀ ਲਈ, ਦੇਖੋ। ਆਹਾ ਹਾ ਹਾ, ਦੋ ਹਰੇ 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 ਆ ਵੀ ਹਰੇ ਹਰੇ ਵੀ ਹੈਗੇ ਨੇ ਦੋ ਇਹਦੇ ਕੋਲ।
ਆਪਾਂ ਰਹੀ
ਆਹਾ ਹਾ, ਮਗਰ ਮੈਸ਼ੋ ਦਾ ਪਾਇਆ ਵਾ ਰੂਟਾਵੇਟਰ, ਮਾਰ ਕੇ ਹੀ ਹਟਿਆ ਹਲੇ ਨਿਕਲਿਆ ਇਹ। ਜਦੇ ਫੋਨ ਮਾਰਤਾ ਨੇ ਤੇ ਜਦੇ ਉਸੇ ਟਾਈਮ
ਚਾਹ ਮੈਂ ਲਿਆਇਆ।
ਜੱਸਾ ਪਹੁੰਚ ਗਿਆ। ਜੱਸਾ ਵੀ ਅੱਜ ਵਿਹਲਾ ਤੀਗਾ, ਪਹਿਲਾਂ ਅਸੀਂ ਸਹੌਲੀ ਜਾ ਕੇ ਆਏ ਆ। ਸਹੌਲੀ ਇਹ ਮੇਰੇ ਨਾਲ ਗਿਆ ਤੀ, ਹੁਣ ਇਸੇ ਕਰਕੇ ਮੈਂ ਇਹਦੇ ਨਾਲ ਆਇਆ। ਮੈਂ ਕਿਹਾ ਵਿਹਲੇ ਦੀ ਚੱਲ ਮਿੱਤਰੋ, ਲਾਤਾ ਲਵੇ ਖੇਤ ਜੱਸੇ ਬਾਈ ਨੇ। ਗੇੜੇ ਦੋ ਰਹਿ ਗਏ ਪੂਰੇ ਤੇ ਬਾਕੀ ਸਾਈਡਾਂ ਵਾਲੇ ਕੰਮ ਗਿਆ ਨਿਬੜ।